ਜੋ ਤਾਂ ਅੰਦਰ ਸਟ ਪੜਾਈ ਵੱਲ ਹੁੰਦਾ ਉਹਨਾਂ ਨੂੰ ਨਾ ਗਰਾਊਂਡ ਦਿੱਤੇ ਨਾ ਕਿਤਾਬਾਂ ਦਿੱਤੀਆਂ ਸਾਡੇ ਪੰਜਾਬੀ ਦੀ ਕਹਾਵਤ ਹੈ ਵਿਹਲਾ ਮਨ ਸ਼ੈਤਾਨੀ ਦਾ ਕਰ ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ ਹਰ ਪਿੰਡ ਦੇ ਵਿੱਚ ਅਸੀਂ 13000 ਪਿੰਡ ਹੈ ਲਗਭਗ ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਆਪ ਕੀ ਕੀ ਮੇਂ ਖੇਡਦੇ ਸੀਗੇ ਡੰਡਾ ਤੋੜ ਕੇ ਵੀ ਜਿਹੜਾ ਜਿਹੜਾ ਹਾਕੀ ਜੀ ਵਰਗਾ ਹੋਏ ਬਸ ਖਿੱਦੋ ਖੁੰਡੀ ਕਹਿੰਨੇ ਆ ਕਹਿੰਦੇ ਸੀ ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ ਫਿਰ ਵੀ ਇਸ ਵਕਤ 11 ਚੋਂ 8 ਸਾਟੇ ਪਲੇਅਰ ਨੇ ਜੀ ਹਰਮਨ ਪ੍ਰੀਤ ਤੋਂ ਲੈ ਕੇ ਜਰਮਨ ਪ੍ਰੀਤ ਤੋਂ ਲੈ ਕੇ ਗੁਰਜੰਟ ਤੋਂ ਲੈ ਕੇ ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਆਪੀ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਵਿਸ਼ਾ ਅੱਜ ਦਾ ਕਾਫੀ ਗੰਭੀਰ ਹੈ ਪਰ ਮੈਨੂੰ ਲੱਗਦਾ ਨਹੀਂ ਕਿ ਇਹ ਰੇ ਚੱਪਨ ਕੋ ਸਵਾਲ ਜਵਾਬ ਜਾ ਕਾਊਂਟਰ ਸਵਾਲ ਜਾ ਉਹਦੇ ਵਿੱਚ ਪੈਣਾ ਪਊਗਾ ਕਿਦੋਂ ਪਹਿਲਾਂ ਆਣੀ ਸਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਬਲੇ ਪਾਸੇ ਨੂੰ ਧੱਕਿਆ ਯੂਥ ਦਾ ਇੰਟਰਸਟ ਖੇਡਾਂ ਵੱਲ ਹੁੰਦਾ ਹੈ ਯੂਥ ਦਾ ਇੰਟਰਸਟ ਪੜ੍ਹਾਈ ਵੱਲ ਹੁੰਦਾ ਉਹਨਾਂ ਨੂੰ ਨਾ ਗਰਾਊਂਡ ਦਿੱਤੇ ਨਾ ਕਿਤਾਬਾਂ ਦਿੱਤੀਆਂ ਤੇ ਸਾਡੇ ਪੰਜਾਬੀ ਦੀ ਕਹਾਵਤ ਹੈ ਵੇਲਾ ਮਨ ਸ਼ੈਤਾਨੀ ਦਾ ਕਰ ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ ਪੰਜਾਬ ਜਿਹੜਾ ਹੌਲੀ-ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ ਬੱਚੇ ਖੇਡਣਾ ਚਾਹੁੰਦੇ ਸੀ ਬੱਚੇ ਆਪਣੀ ਐਫਰਟ ਨਾਲ ਬਹੁਤ ਸਾਰੇ ਬੱਚਿਆਂ ਨੇ ਕੀਤੇ ਵੀ ਹੈ ਆਪਣੀ ਪਰਸਨਲ ਐਫਰਟ ਨਾਲ ਬਹੁਤ ਸਾਰੇ ਬੱਚੇ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ ਪਰ ਮਾਹੌਲ ਨਹੀਂ ਮਿਲੇ ਉਹਨਾਂ ਨੂੰ ਸੋਸੀਂ ਬਿੰਗ ਇੱਕ ਪੰਜਾਬੀ ਜਾਂ ਬਿੰਗ ਸਪੋਰਟਸ ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਮੰਜ਼ਿਲਾ ਸਾਡਾ ਪਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਪਊਗਾ ਕਿਉਂ ਕਿਥੇ ਬਿਜ਼ੀ ਹੋਣਗੇ ਤਾਕਤ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਵਸ ਸਕਣ ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ ਤੁਸੀਂ ਸਾਰ ਰੋਜ਼ ਤੁਹਾਡੀਆਂ ਕਲ ਮਾਰਾਂਹੀਂ ਤੁਹਾਡੇ ਕੈਮਰੇ ਰਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦਿਆਂ ਆਰ ਪਿੰਡ ਦੇ ਵਿੱਚ ਅਸੀਂ 13000 ਪਿੰਡ ਹੈ ਲਗਭਗ ਸ਼ਾਨਦਾਰ ਖੇਡ ਗਰਾਉਂਡ ਤਿਆਰ ਕਰਾਂਗੇ ਜੀ ਬਹੁਤ ਵੱਡੇ ਪੁੰਨ ਦਾ ਕੰਮ ਹੈ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਉਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਆਲਾਮਤਾਂ ਤੋਂ ਬਚਣਗੇ ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ ਕੋਈ ਟਰੈਕ ਐਂਡ ਫੀਲਡ ਜਾਊਗਾ ਕੋਈ ਕਬੱਡੀਵਲ ਜਾਊਗਾ ਕੋਈ ਗੋਲਾ ਸਿੱਟੂਗਾ ਕੋਈ ਬਾਲੀਵਾਲ ਖੇਡੂਗਾ ਪਰ ਗਰਾਊਂਡ ਬਣਾਉਣੇ ਪੈਣਗੇ ਹੁਣ ਅਸੀਂ ਵੀ ਛੋਟੇ ਹੁੰਦੇ ਸੀ ਤੁਹਾਡੇ ਜੋ ਮੇਰੇ ਖਾਲਚ ਕਈ ਸਾਡੇ ਸੀਨੀਅਰ ਵੀ ਨੇ ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਹਾਂ ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਦੇ ਹੁੰਦੇ ਸੀ ਔਰ થાપી ਵੀ ચોરીઓ લેકે જાની ਕਿਉਂਕਿ ਜੋ ক্রিকেট ਵਾਲੀ ਐ ਉਹ થਾਪੀ ਉੱਜੜ ਜਾਂਦੀ ਸੀ ਬਾਅਦ ਚੋ ਕਪੜੇ ਬਾੜਨ ਲੱਗ ਜਾਂਦੀ ਸੀ ਸਾਨੂੰ ਤਾਂ ਬੈਟ ਹੀ ਨਹੀਂ ਮਿਲੀ ਨਾ ਸਾਨੂੰ ਬਾਲ ਮਿਲੀ ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ ਫੇਰ ਵੀ ਅਸੀਂ ਸ਼ੁਭਮਨ ਗਿੱਲ ਹਰਪਜਨ ਸਿੰਘ ਅਰਸ਼ਦੀਪ ਅਸੀਂ ਦੇਸ਼ ਨੂੰ ਅੱਗਾ ਕਰਕੇ ਦੇ ਰੱਖੇ ਨੇ ਹਾਕੀ ਕਿਵੇਂ ਖੇੜਦੇ ਸੀਗੇ ਜੀ ਡੰਡਾ ਤੋੜ ਕੇ ਹੀ ਵੀ ਜਿਹੜਾ ਜਿਹੜਾ ਹਾਕੀ ਹੀ ਵਰਗਾ ਹੋਵੇ ਬਸ ਕਿੱਦੋ ਖੁੰਡੀ ਕਹਿੰਨੇ ਆ ਕਹਿੰਦੇ ਸੀ ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ ਹਰਮਨ ਪ੍ਰੀਤ ਤੋਂ ਲੈ ਕੇ ਜਰਮਨ ਪ੍ਰੀਤ ਤੋਂ ਲੈ ਕੇ ਗੁਰਜੰਟ ਤੋਂ ਲੈ ਕੇ ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ ਚ ਮੌਕਾ ਤਾਂ ਮਿਲੇ ਨਾ ਸਾਨੂੰ ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂਗੇ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਉਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨ ਵੈਲਥ ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜਾ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ ਔਰ ਪੰਜਾਬ